ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਸਾਥੀਆਂ ਨੂੰ ਬਾਦਸ਼ਾਹ ਫਰੁਖਸ਼ੀਅਰ ਨੇ ਕੈਦ ਕਰ ਲਿਆ, ਤਾਂ ਬਾਦਸ਼ਾਹ ਦੀ ਬੇਗਮ ਨੇ ਇੱਛਾ ਜ਼ਾਹਰ ਕੀਤੀ ਕਿ ਮੈਂ ਦੇਖਣਾ ਚਾਹੁੰਦੀ ਹਾਂ ਕਿ ਉਹ ਕੌਣ ਲੋਕ ਨੇ ਜਿਨ੍ਹਾਂ ਨੇ ਮੁਗਲੀਆ ਸਲਤਨਤ ਨਾਲ ਟਾਕਰਾ ਲਿਆ ਹੈ ਤੇ ਸਰਹਿੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਹੈ। ਬੇੜੀਆਂ ਵਿੱਚ ਬੰਨ੍ਹੇ ਸਿੰਘਾਂ ਨੂੰ ਜਦੋਂ ਬਾਦਸ਼ਾਹ ਤੇ ਉਸ ਦੀ ਬੇਗਮ ਸਾਹਮਣੇ ਲਿਆਂਦਾ ਗਿਆ, ਤਾਂ ਬਾਦਸ਼ਾਹ ਨੇ ਘਮੰਡ ਵਿੱਚ ਆ ਕੇ ਕਿਹਾ, "ਮੈਂ ਸੁਣਿਆ ਤੁਹਾਡੇ ਵਿੱਚੋਂ ਕੋਈ ਬਾਜ਼ ਸਿੰਘ ਹੈ, ਮੈਂ ਉਸ ਨੂੰ ਦੇਖਣਾ ਚਾਹੁੰਦਾ ਹਾਂ।" ਇਹ ਸੁਣ ਕੇ ਬਾਬਾ ਬਾਜ਼ ਸਿੰਘ ਜੀ ਅੱਗੇ ਆ ਗਏ ਤੇ ਫਰੁਖਸ਼ੀਅਰ ਨੂੰ ਕਹਿਣ ਲੱਗੇ, "ਅਸੀਂ 8 ਮਹੀਨਿਆਂ ਤੋਂ ਤੇਰੀ ਕੈਦ ਵਿੱਚ ਹਾਂ ਤੇ ਅੱਧੇ ਗਿਲਾਸ ਪਾਣੀ ਨਾਲ ਗੁਜ਼ਾਰਾ ਕਰ ਰਹੇ ਹਾਂ। ਜੇਕਰ ਫਿਰ ਵੀ ਤੂੰ ਖਾਲਸੇ ਦੀ ਤਾਕਤ ਦੇਖਣੀ ਚਾਹੁੰਦਾ ਹੈ, ਤਾਂ ਇੱਕ ਵਾਰ ਮੇਰੀਆਂ ਹੱਥਕੜੀਆਂ ਖੁੱਲ੍ਹਵਾ।" ਜਦੋਂ ਬਾਦਸ਼ਾਹ ਦੇ ਹੁਕਮ ਤੇ ਉਸ ਦਾ ਸਿਪਾਹੀ ਹੱਥਕੜੀਆਂ ਖੋਲ੍ਹਣ ਲਈ ਬਾਬਾ ਬਾਜ਼ ਸਿੰਘ ਜੀ ਦੇ ਕੋਲ ਗਿਆ, ਤਾਂ ਬਾਬਾ ਬਾਜ਼ ਸਿੰਘ ਜੀ ਨੇ ਫੁਰਤੀ ਨਾਲ ਉਸ ਦੀ ਮਿਆਨ ਵਿੱਚੋਂ ਤਲਵਾਰ ਕੱਢ ਲਈ ਤੇ ਇੱਕ ਹੀ ਝਟਕੇ ਵਿੱਚ ਉਸ ਦੀ ਗਰਦਨ ਧੜ ਤੋਂ ਅਲੱਗ ਕਰ ਦਿੱਤੀ। ਦੇਖਦੇ ਹੀ ਦੇਖਦੇ 25,000 ਦੇ ਘੇਰੇ ਵਿੱਚੋਂ ਬਾਬਾ ਜੀ ਨੇ ਅਨੇਕਾਂ ਹੋਰ ਸਿਪਾਹੀ ਵੀ ਗੱਡੀ ਚਾੜ੍ਹ ਦਿੱਤੇ। ਇਹ ਦੇਖ ਕੇ ਬਾਦਸ਼ਾਹ ਫਰੁਖਸ਼ੀਅਰ ਡਰਦਾ ਹੋਇਆ ਅੰਦਰ ਵੱਲ ਨੂੰ ਭੱਜਿਆ ਤੇ ਉਸ ਦੀ ਬੇਗਮ ਥਾਂ ਤੇ ਹੀ ਬੇਹੋਸ਼ ਹੋ ਕੇ ਡਿੱਗ ਪਈ।